ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਤੁਹਾਡੀ ਆਪਣੀ ਹੋਸਟ ਨਵਜੀਤ ਕੌਰ ਕੈਲੇ। ਤੁਹਾਡੇ ਸਾਹਮਣੇ ਅੱਜ ਅਸੀਂ ਇੱਕ ਬਹੁਤ ਹੀ ਫੇਮਸ ਕੁੜੀ ਨੂੰ ਲੈ ਕੇ ਹਾਜ਼ਰ ਹੋਏ ਹਾਂ, um, ਜਿਹਦਾ ਇੰਟਰੋਡਕਸ਼ਨ ਜਦੋਂ ਮੈਂ ਦੇਣ ਜਾਵਾਂਗੀ, ਮੈਨੂੰ ਲੱਗਦਾ ਹੈ ਕਿ ਸ਼ਾਇਦ ਜੇ ਮੈਂ ਕੱਲਾ ਨਾਂ ਲਵਾਂਗੀ ਤੇ um, ਘੱਟ ਸ਼ਾਇਦ ਪਤਾ ਲੱਗੂਗਾ, ਬਟ ਜਦੋਂ ਉਹਨਾਂ ਦੀ ਮੈਂ ਇੰਟਰੋਡਕਸ਼ਨ ਦਊਂਗੀ, ਮੈਨੂੰ ਲੱਗਦਾ ਹੈ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਆਪਾਂ ਕਿਹਦੀ ਗੱਲਬਾਤ ਕਰ ਰਹੇ ਹਾਂ। ਅੱਜ ਸਾਡੇ ਨਾਲ ਜੋ ਸ਼ਖਸੀਅਤ ਜੁੜੇ ਨੇ, ਉਹਨਾਂ ਦਾ ਨਾਂ ਹੈ ਨਿਮਰਤ ਕੌਰ ਆਹਲੂਵਾਲੀਆ ਜੀ। ਉਹ ਜਿਹੜੀ ਅੱਜ ਅੱਜ ਕੱਲ੍ਹ ਮੂਵੀ ਬਹੁਤ ਹੀ ਜ਼ਿਆਦਾ ਫੇਮਸ ਹੈ, ਪੰਜਾਬੀ ਮੂਵੀ shaunki sardar, ਉਹਦੇ ਵਿੱਚ ਉਹਨਾਂ ਦਾ ਮੇਨ ਲੀਡ ਕਰੈਕਟਰ ਦੇ ਵਿੱਚ ਨੇ ਉਹ। ਮੈਂ ਉਹਨਾਂ ਤੋਂ welcome ਕਰਨ ਤੋਂ ਪਹਿਲਾਂ ਉਹਨਾਂ ਬਾਰੇ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇ ਦਿੰਨੀ ਆ ਕਿ ਮੈਨੂੰ ਲੱਗਦਾ ਹੈ ਕਿ ਸਾਰਿਆਂ ਨੂੰ ਅਮ, ਜੇ ਆਪਾਂ ਇੱਕ ਨਾਂ ਲਈਏ, ਮਿਹਰ ਕੌਰ ਢਿੱਲੋਂ ਫਰੋਮ ਛੋਟੀ ਸਰਦਾਰਨੀ ਸ਼ੋਅ ਆਉਂਦਾ ਹੁੰਦਾ ਸੀ, ਮੈਨੂੰ ਲੱਗਦਾ ਹੈ ਕਿ ਸਾਰਿਆਂ ਨੂੰ ਪਤਾ ਹੈ ਕਿ ਉਸ ਸ਼ੋਅ ਦੇ ਵਿੱਚ ਆਏ ਸੀ। um, ਉਹ ਮਿਸ ਫੈਮਿਨਿਨ, ਮਿਸ ਮਨੀਪੁਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਹਿ ਚੁੱਕੇ ਨੇ। ਉਹ ਟੌਪ ਦਸ ਕੁੜੀਆਂ ਦੇ ਵਿੱਚ ਸੇਮ ਈਅਰ ਚ ਉਸ ਚ ਰਹੇ ਨੇ ਉਹ। ਤੇ ਉਸ ਤੋਂ ਬਾਅਦ ਉਹਨਾਂ ਨੇ ਬਿਗ ਬੌਸ 'ਚ ਵੀ ਪਾਰਟਿਸਿਪੇਟ ਕੀਤਾ ਤੇ ਖਤਰੋਂ ਕੇ ਖਿਲਾੜੀ ਦੇ ਵਿੱਚ ਵੀ। ਪੰਜਾਬੀ ਮੂਵੀਜ਼ ਦੇ ਵਿੱਚ ਉਹਨਾਂ ਦੀ ਇਹ ਪਹਿਲੀ ਮੂਵੀ ਹੈ। ਤੇ ਸਵਾਗਤ ਕਰਦੇ ਹਾਂ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਗੱਲਾਂ ਬਾਤਾਂ ਕਰਨ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਨਿਮਰਤ ਕੌਰ ਆਹਲੂਵਾਲੀਆ। ਸਤਿ ਸ਼੍ਰੀ ਅਕਾਲ ਨਿਮਰਤ ਜੀ।
Thank you so much.
ਬਹੁਤ ਬਹੁਤ Welcome ਹੈ ਤੁਹਾਡਾ।
ਪਿਆਰ ਨਾਲ ਮੇਰਾ welcome ਕੀਤਾ ਤੇ ਆਪਣਾ ਟਾਈਮ ਕੱਢ ਕੇ you know you've taken out the time. I really really appreciate that.
No stress. Thank you so much for joining us today. ਤੁਹਾਡਾ ਬਹੁਤ ਬਹੁਤ thank you ਸਾਨੂੰ ਜੁਆਇਨ ਕਰਨ ਦੇ ਲਈ। ਅੱਜ ਕੱਲ ਮੈਨੂੰ ਲੱਗਦਾ ਹੈ ਕਿ ਜਦੋਂ ਮੂਵੀ ਆਉਂਦੀ ਹੈ, ਤੁਸੀਂ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦੇ ਹੋ ਨਾ। um ਜਿਵੇਂ ਕਿ ਆਪਾਂ ਬੈਕ ਸਟੇਜ ਗੱਲਾਂ ਕਰ ਵੀ ਰਹੇ ਸੀਗੇ ਕਿ ਨਾ ਖਾਣ ਦਾ ਟਾਈਮ ਹੈ, ਨਾ ਸੌਣ ਦਾ ਟਾਈਮ ਹੈ, ਜਸਟ ਰਸ਼ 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 ਨਾ, ਇੱਧਰ ਨੂੰ ਭੱਜ ਜਾਓ, ਇੱਧਰ ਸਕਰੀਨਿੰਗ। um ਨਿਮਰਤ, ਤੁਸੀਂ ਹਿੰਦੀ um ਟੀਵੀ ਦੇ ਵਿੱਚ ਵੀ ਕੰਮ ਕੀਤਾ। ਮੈਨੂੰ ਲੱਗਦਾ ਹੈ ਕਿ ਉਹ ਇੱਕ ਪਹਿਲਾ ਅਜਿਹਾ ਸ਼ੋਅ ਸੀ ਜਿਹਦੇ ਵਿੱਚ ਸਰਦਾਰ ਨੂੰ ਬਹੁਤ ਹੀ ਜ਼ਿਆਦਾ ਨਾ ਸੋਹਣਾ ਹੈਂਡਸਮ ਮੁੰਡਾ ਦਿਖਾਇਆ ਸੀ, ਹਨਾ? ਤੇ ਮੈਂ ਜਦੋਂ ਉਹ ਸ਼ੋਅ ਦੇਖਦੀ ਹੁੰਦੀ ਸੀ when I was young, it just like, oh ਹਾਏ ਸੱਚੀ, ਹਨਾ, ਇਦਾਂ ਦੀ ਅਹ, ਜਿਹੜੀ ਛਵੀ ਆ ਇੱਕ ਪੰਜਾਬੀ ਮੁੰਡੇ ਦੀ ਹੋਣੀ ਚਾਹੀਦੀ ਆ। ਉਹਦੇ ਵਿੱਚੋਂ ਨਿਕਲ ਕੇ ਬਿਗ ਬੌਸ 'ਚ ਜਾਣਾ, ਬਿਗ ਬੌਸ 'ਚੋਂ ਨਿਕਲ ਕੇ ਖਤਰੋਂ ਕੇ ਖਿਲਾੜੀ 'ਚ ਜਾਣਾ ਤੇ ਫੇਰ ਆਪਣਾ ਰੁਖ ਕਰਨਾ ਪੰਜਾਬੀ ਫਿਲਮਾਂ ਵੱਲੋਂ, ਕਿਵੇਂ ਦਾ ਤਜਰਬਾ ਰਿਹਾ ਤੁਹਾਡਾ ਇਸ ਬਾਰੇ?
Um, ਨਵਜੀਤ, ਅ, ਮੈਨੂੰ ਲੱਗਦਾ ਹੈ ਕਿ ਲਾਈਫ 'ਚ ਨਾ ਅਮ, ਮੈਂ ਕਦੇ ਵੀ ਕੌਨਸ਼ੀਅਸਲੀ ਇਹ ਡਿਸੀਜਨਸ ਨਹੀਂ ਲਿੱਤੇ, ਬਟ ਪਤਾ ਨਹੀਂ ਰੱਬ ਨੇ ਆਪਣੇ ਆਪ ਅ, ਹਮੇਸ਼ਾ ਹੀ ਮੈਨੂੰ ਮੇਰੇ ਕਲਚਰ ਨਾਲ, ਸਿੱਖੀ ਨਾਲ ਬਹੁਤ ਜੋੜ ਕੇ ਰੱਖਿਆ ਇਨ ਟਰਮਸ ਆਫ ਓਪਰਚੁਨਿਟੀਜ਼। ਮੈਨੂੰ ਲੱਗਦਾ ਹੈ ਕਿ ਮੈਂ ਅਮ, ਆਪਣਾ ਜਿਹੜਾ ਡੈਬਿਊ ਸੀ ਟੈਲੀਵਿਜ਼ਨ ਦੇ ਉੱਤੇ ਵੀ ਮੈਂ ਕਿਸੇ ਵੀ ਹੋਰ ਸ਼ੋਅ ਦੇ ਨਾਲ ਕਰ ਸਕਦੀ ਸੀ ਤੇ ਉਸ ਟਾਈਮ ਤੇ ਆਫਰਸ ਵੀ ਸੀਗੇ ਮੇਰੇ ਕੋਲ, ਬਟ ਇੰਸਟਿੰਕਟਲੀ ਜਦੋਂ ਮੈਂ you know Mehar Kaur Dhillon ਦੀ ਕਹਾਣੀ ਸੁਣੀ ਔਰ ਮੈਨੂੰ ਜਦੋਂ ਨਰੇਸ਼ਨ ਮਿਲੀ, ਪਤਾ ਨਹੀਂ ਆਪਣੇ ਆਪ, maybe you can say we are always looking as actors for relatability um and you know it just struck such a deep chord in me that ਮੈਨੂੰ ਸੀ ਕਿ ਯਾਰ ਮੈਂ ਇਹੀ ਸ਼ੋਅ ਕਰਨਾ ਹੈ।
ਹਾਂਜੀ।
ਤੇ ਲਾਈਕ you said, ਪਹਿਲੀ ਵਾਰ um you know uh, the way uh, Sikhi or Punjabiyat was being projected,
ਹਮਮ
ਮੇਰੇ ਅੰਦਰ ਉਹ ਖੁਸ਼ੀ ਸੀ ਕਿ ਮੈਨੂੰ ਵੀ ਇਸ ਮੂਵਮੈਂਟ ਦਾ ਹਿੱਸਾ ਬਣਨਾ ਹੈ, because ਇਸ ਤੋਂ ਪਹਿਲਾਂ if I look at the projection of Punjabis in uh, Hindi speaking formats of shows or films, I think it has been very um, stereotypical, and I think ਕਿਤੇ ਨਾ ਕਿਤੇ ਉਹ ਦਿਲਜੀਤ ਨੇ, ਆਫ ਕੋਰਸ ਦਿਲਜੀਤ ਭਾਜੀ ਨੇ ਆਪਣੇ ਕੰਮ ਦੇ ਨਾਲ ਉਹ ਬ੍ਰੇਕ ਕੀਤਾ, but if I have to majorly in totality, I felt really, really proud that uh, we could represent our culture, our religion uh, in, in in the right manner.
ਯਾ ਬਿਲਕੁਲ ਬਿਲਕੁਲ। Beautiful, beautiful. ਮੈਨੂੰ ਲੱਗਦਾ ਹੈ ਕਿ ਅਮ ਇਹ ਬਹੁਤ ਘੱਟ ਹੁੰਦਾ ਹੈ ਕਿ ਆਪਣੇ ਕਲਚਰ ਨਾਲ ਜੁੜ ਕੇ ਰਹਿਣਾ। ਆਪਣੇ ਅੱਜ ਕੱਲ੍ਹ ਬੱਚਿਆਂ ਲਈ ਇਹ ਬਹੁਤ ਵੱਡੀ ਚੀਜ਼ ਹੈ। ਇੱਕ ਅਮ ਇੱਕ ਆਪਾਂ ਮੈਸੇਜ ਦੇ ਰਹੇ ਹਾਂ, ਤੁਸੀਂ ਬਹੁਤ ਸੋਹਣਾ ਮੈਸੇਜ ਦਿੱਤਾ ਹੈ ਸਾਰਿਆਂ ਨੂੰ। ਅਮ ਨਿਮਰਤ, ਮੈਂ ਜਦੋਂ ਤੁਹਾਡੇ ਬਾਰੇ ਪੜ੍ਹ ਰਹੀ ਸੀ ਪਹਿਲਾਂ, ਇੱਕ ਮਾਡਲਿੰਗ ਕੀਤੀ ਬਟ ਇੱਕ ਲਾਇਰ ਵੀ ਹੋ, ਇੱਕ ਵਕੀਲ ਹੋ ਕੇ, ਇੱਕ ਮਾਡਲ ਹੋ ਕੇ ਕਿੱਦਾਂ ਮਨ ਕੀਤਾ ਕਿ ਐਕਟਿੰਗ ਵੱਲ ਨੂੰ ਜਾਣਾ?
ਐਕਚੁਅਲੀ ਮੈਨੂੰ ਨਾ ਐਕਟਿੰਗ ਦਾ ਕੀੜਾ ਕਹਿ ਲਓ, ਉਹ ਬਚਪਨ ਤੋਂ ਹੀ ਸੀ।
<laughs>
ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਨਾ ਥੀਏਟਰ 'ਚ ਹੀ ਮਿਲਦੀ ਸੀ ਅ, ਤੇ I remember the first time I was on stage, ਮੈਨੂੰ ਅਜੇ ਵੀ ਯਾਦ ਹੈ, ਮੈਂ ਕਿੰਡਰਗਾਰਟਨ ਸੀ ਅਮ, ਤੇ of course otherwise extra curricular activities, sports ਹੋ ਗਿਆ, ਡਿਬੇਟਿੰਗ ਹੋ ਗਈ, ਡਾਂਸ ਹੋ ਗਿਆ, ਸਿੰਗਿੰਗ ਹੋ ਗਈ, ਅ, ਸਾਰੇ ਪਾਸੇ I was very like involved, but ਮੈਨੂੰ ਇੰਟਰਨਲ ਖੁਸ਼ੀ ਮਿਲਦੀ ਸੀ ਉਹ ਐਕਟਿੰਗ ਤੋਂ ਹੀ ਸੀਗੀ।
Yeah,
But um, somewhere, you know, Navjeet, um, like my dad and my mom, um, they come from a very middle class family. My father is a retired brigadier.
yeah.
My mother, she's a she's a principal of a school. Um, somewhere ਨਾ ਸਾਡੇ ਲਈ ਐਜੂਕੇਸ਼ਨ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ ਤੇ I think it is a very typical Indian ਕਿ ਤੁਸੀਂ ਜਾਂ ਤਾਂ ਡਾਕਟਰ ਬਣ ਜਾਓ, ਇੰਜੀਨੀਅਰ ਬਣ ਜਾਓ, ਸੀਏ ਬਣ ਜਾਓ ਜਾਂ you know lawyer ਬਣ ਜਾਓ।
Oh, beautiful. ਬਿਲਕੁਲ ਜੀ, ਬਿਲਕੁਲ।
ਅਹ, ਤੇ I think somewhere I um, that courage in me ਕਿ ਮੈਂ ਉਹਨਾਂ ਨੂੰ ਇਹ ਕਹਿ ਪਾਵਾਂ ਕਿ ਯਾਰ I want to pursue this as a profession.
Beautiful. Be an actor. Yeah, yeah,
Yeah, performing arts is something where it could be a hobby in my family, but it was never taken um it, it was never even a thought that you can make a career out of it.
yeah,
Um, and I think that's also because uh, ਜਦੋਂ ਤੁਸੀਂ first generation ਹੁੰਦੇ ਹੋ ਕਿਸੇ ਵੀ ਇੰਡਸਟਰੀ 'ਚ and you have no idea, all you hear is the you know uh, noise and the chatter uh, and the perception that is created around the entertainment industry.
yeah.
Um, but having said that, uh, ਮੈਂ ਆਪਣੀ law uh, ਕੀਤੀ ਸੀ Army Institute of Law Mohali, Sector sixty-eight.
Exactly.
I was here in Punjab for five years at that time.
Okay.
Uh, ਉਸ ਤੋਂ ਬਾਅਦ uh, I bagged uh, two jobs uh, and I think somewhere I mustered the col- uh, courage to tell them that, listen, I want to give it a shot. Like, ਮੈਨੂੰ ਇਹੀ ਸੀ ਕਿ ਯਾਰ, I don't want to be fifty or sixty in life and have a regret of not trying. You only fail um, try, right?
Beautiful.
And I don't want to fail by not trying. That's the biggest failure I feel. Not trying is the biggest failure. Um, ਤੇ luckily ਮੇਰੇ parents ਕੀਤਾ uh, and yeah, it's like I think it was my destiny to be here.
Beautiful. No, beautiful, beautiful. Oh, beautiful. Um, ਸ- ਨਿਮਰਤ, ਜੇ ਆਪਾਂ ਗੱਲ ਕਰੀਏ ਤੁਹਾਡੀ ਇਹ ਪਹਿਲੀ ਮੂਵੀ ਹਨਾ shaunki sardar ਦੇ ਬਾਰੇ, ਇਹਦੇ ਵਿੱਚ ਤੁਸੀਂ ਆਪਣੇ ਰੋਲ ਬਾਰੇ ਕੁਝ ਦੱਸਣਾ ਚਾਹੋ ਕਿ ਤੁਸੀਂ ਕਿੱਦਾਂ ਲੋਕਾਂ ਨੂੰ ਕਹੋ ਕਿ ਗੋ ਵਾਚ ਦਿਸ ਮੂਵੀ, ਕਿੱਦਾਂ ਤੁਸੀਂ ਪਿਚ ਕਰਨਾ ਚਾਹੋਗੇ ਕਿ ਆਡੀਅੰਸ ਨੂੰ, ਕਿਉਂਕਿ you know ਤੁਹਾਡੇ ਨਾਲ ਬਹੁਤ ਵੱਡੇ ਵੱਡੇ ਕਲਾਕਾਰਾਂ ਨਾਲ ਤੁਸੀਂ ਕੰਮ ਕਰ ਰਹੇ ਹੋ, babbu mann ਸਰ ਹੋ ਗਏ ਜਾਂ um, guru randhawa ਹੋ ਗਿਆ, like you know they are like big names in Punjabi industry. ਤੁਸੀਂ ਲੋਕਾਂ ਨੂੰ ਕੀ ਮੈਸੇਜ, ਕੀ ਦੱਸਣਾ ਚਾਹੋਗੇ ਇਸ ਮੂਵੀ ਬਾਰੇ ਕਿ ਤੁਹਾਡਾ ਰੋਲ ਕਿਵੇਂ ਦਾ ਹੈ, ਮੂਵੀ ਕਿੱਦਾਂ ਦੀ ਆ, ਕਾਹਤੇ ਲੋਕੀ ਜਾਣ ਤੇ ਇਹ ਮੂਵੀ ਦੇਖਣ?
ਨਵਜੀਤ, ਮੈਂ ਤੁਹਾਨੂੰ ਨਾ ਆਪਣਾ ਪਰਸਨਲ ਐਕਸਪੀਰੀਅੰਸ ਦੱਸਾਂਗੀ। ਜਦੋਂ ਮੈਂ ਫੈਮਿਨਾ ਮਿਸ ਇੰਡੀਆ ਕੀਤਾ ਸੀ, ਉਸ ਟਾਈਮ ਤੋਂ ਹੀ ਮੈਨੂੰ ਨਾ ਪੰਜਾਬੀ ਫਿਲਮਾਂ ਦੇ ਆਫਰਸ ਆ ਰਹੇ ਸੀ ਤੇ ਜਦੋਂ ਮੈਂ ਛੋਟੀ ਸਰਦਾਰਨੀ ਕਰ ਰਹੀ ਸੀ, ਉਸ ਟਾਈਮ ਵੀ ਮੈਨੂੰ ਵੱਡੇ ਵੱਡੇ ਫਿਲਮਾਂ ਦੇ ਆਫਰ ਆਏ ਨੇ।
Beautiful.
ਇਨ ਫੈਕਟ ਮੈਨੂੰ ਯਾਦ ਹੈ that during COVID also I was supposed to do a very big Punjabi film. And when I say big, um, I mean to say in terms of the star cast, right?
Yeah.
ਲੇਕਿਨ ਐਜ਼ ਐਨ ਐਕਟਰ ਮੇਰਾ ਹਮੇਸ਼ਾ ਇਹੀ ਵਿਊ ਪੁਆਇੰਟ ਰਿਹਾ ਹੈ ਕਿ ਤੁਹਾਨੂੰ ਉਹਨਾਂ ਪ੍ਰੋਜੈਕਟਸ ਨਾਲ ਜੁੜਨਾ ਚਾਹੀਦਾ ਹੈ which are content driven, highly content driven.
Beautiful.
So before wanting to be a part of this project, uh, I had about eight, nine films, Punjabi films that I chose not to be a part of.
Yes.
ਤੇ ਸਭ ਤੋਂ ਪਹਿਲਾਂ ਤੇ ਆਪਣੇ ਐਕਸਪੀਰੀਅੰਸ ਇਹੀ ਕਵਾਂਗੀ ਕਿ if I could make that choice, there must be something really, really credible to the film.
Okay. Yeah.
ਦੂਜੀ ਜਿਹੜੀ ਗੱਲ ਹੈਗੀ ਹੈ, um you know often ਫਿਲਮਾਂ 'ਚ ਅ, ਫਿਲਮਾਂ ਨੂੰ ਅ- ਅਸੀਂ ਨਾ ਜਨਰਸ ਨਾਲ ਡਿਵਾਈਡ ਕਰਦੇ ਹਾਂ ਕਿ ਇਹ ਤੇ ਰੋਮ ਕਾਮ ਹੈਗੀ, ਡਰਾਮਾ ਫਿਲਮ ਹੈਗੀ ਹੈ, ਇਹ ਥ੍ਰਿਲਰ ਹੈਗੀ ਹੈ, ਇਹ ਸਸਪੈਂਸ ਫਿਲਮ ਹੈਗੀ ਹੈ ਜਾਂ ਇਹ ਐਕਸ਼ਨ ਫਿਲਮ ਹੈਗੀ ਹੈ।
ਬਿਲਕੁਲ, ਹਾਂਜੀ।
ਸਾਡੀ ਜਿਹੜੀ ਫਿਲਮ ਹੈ, ਉਹਦੀ ਸਪੈਸ਼ਲਿਟੀ ਇਹੀ ਹੈਗੀ ਹੈ, ਇਹੀ ਹੈਗਾ that you you name a genre and you will find that flavor in the film.
ਹਾਂਜੀ। Mm-hmm.
So whether it is about family, um, whether it is about keeping your family together, your relations together, uh, ਜੇ ਆਪਾਂ ਗੱਲ ਕਰੀਏ ਰੋਮਾਂਸ ਦੀ, ਠੀਕ ਹੈ, ਭਾਈਚਾਰੇ ਦੀ, um, Standing of good against evil the ਫਲੇਵਰ ਹੈਗਾ, ਐਕਸ਼ਨ ਵੀ ਤੇ ਬਹੁਤ ਜ਼ਿਆਦਾ ਸਸਪੈਂਸ ਵੀ ਹੈ।
Beautiful. ਹਾਂਜੀ।
ਤੇ ਇਸ ਕਰਕੇ ਮੈਨੂੰ ਲੱਗਦਾ ਹੈ ਇਹ ਉਸ ਤਰ੍ਹਾਂ ਦੀ ਫਿਲਮ ਹੈ ਕਿ ਤੁਸੀਂ ਆਪਣੀ ਪੂਰੀ ਫੈਮਿਲੀ ਨੂੰ ਲੈ ਕੇ ਜਾ ਸਕਦੇ ਹੋ, ਤੁਹਾਨੂੰ ਥਰੋ ਐਂਟਰਟੇਨਮੈਂਟ ਫੀਲ ਹੋਏਗਾ। And as an actor, I say this, keeping myself completely away from the project, uh, we watch a lot of cinema, ਹੈ ਨਾ?
ਹਾਂਜੀ।
ਪੰਜਾਬੀ ਹੋ ਗਿਆ, ਹਿੰਦੀ ਫਿਲਮਾਂ, ਸਾਊਥ ਦੀ ਫਿਲਮਾਂ, international film. Um, the key to a film is that you shouldn't get bored even for a second.
ਹਾਂਜੀ।
You should be on the edge, right? ਤੇ ਜਦੋਂ ਮੈਂ ਵੀ ਆਪਣੀ ਇਹ film, um, I have I've seen it four five times already, um, because uh, you know we are going for theater visits, et cetera.
Beautiful, exactly.
But not for a second do I feel not hooked.
Exactly. Yeah.
ਤੇ ਮੈਨੂੰ ਲੱਗਦਾ ਹੈ ਕਿ um, ਅੱਜ ਦੀ ਡੇਟ 'ਚ ਆਪਣਾ ਟਾਈਮ ਕੱਢ ਕੇ ਜੇ ਤੁਸੀਂ ਇੱਕ ਫਿਲਮ ਦੇਖਣ ਨਾ ਦੇਖਣ ਜਾ ਰਹੇ ਹੋ, then it needs to be uh, value for your time and value for your money.
Yeah.
ਤੇ ਮੈਂ ਇਹੀ ਕਹਾਂਗੀ ਕਿ ਤੁਹਾਨੂੰ ਐਂਡ 'ਚ ਨਾ ਬੜਾ ਸਰੀਅਲ ਜਿਹਾ ਫੀਲ ਹੋਏਗਾ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਉਹੋ ਜਿਹੀ ਫਿਲਮ ਹੈਗੀ ਹੈ, when you will watch the film, you will be like, "Oh my God, we can't believe that such a kind of a film has been made in Punjabi." That's the kind of reviews that we are getting.
Now that's beautiful because um Nimrat, ਹੋ ਗਿਆ ਨਾ ਕਿ ਆਪਾਂ ਇਦਾਂ ਨਹੀਂ ਕਹਿੰਦੇ ਕਿ ਹਰ ਕੋਈ ਪੰਜਾਬੀ ਮੂਵੀ ਆਉਂਦੀ ਆ ਤਾਂ ਸੇਮ ਹੀ ਟਰੈਕ ਤੇ ਚੱਲ ਰਹੀ ਆ, ਸੇਮ ਹੀ ਜਨਰਾ ਤੇ ਚੱਲ ਰਹੀ ਆ। ਸਮ ਟਾਈਮ ਕੀ ਹੁੰਦਾ, ਉਹ ਇੱਕ ਹੀ ਤਰ੍ਹਾਂ ਦੀਆਂ ਮੂਵੀਆਂ ਬਣਨ ਲੱਗ ਜਾਂਦੀਆਂ, ਚਾਹੇ ਉਹ ਕਾਮੇਡੀ ਸੈਕਟਰ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਮੂਵੀਆਂ ਕਾਮੇਡੀਜ਼ ਨੂੰ ਲੈ ਕੇ ਆਉਣ ਲੱਗ ਜਾਂਦੀਆਂ। ਇੱਕ ਸ਼ੁਰੂ ਹੁੰਦੀ ਆ, ਬੈਕ ਟੂ ਬੈਕ ਸਾਰੀਆਂ ਉਦਾਂ ਦੀਆਂ ਆ ਜਾਂਦੀਆਂ। ਜੇ ਆਪਾਂ ਗੱਲ ਕਰਦੇ ਹਾਂ ਕਿ ਮੂਵੀ ਜਿਹੜੀ ਆ ਉਹ ਰੋਮਾਂਸ ਦੇ ਜਾਂ ਲਵ ਸਟੋਰੀ ਦੇ ਉੱਤੇ ਬੇਸਡ ਹੁੰਦੀ ਆ, ਕਿਉਂਕਿ ਜਿੰਨੇ ਕੁ ਅਸੀਂ ਰਿਵਿਊਜ਼ ਦੇਖੇ ਆ ਆਸਟ੍ਰੇਲੀਆ ਦੇ ਵਿੱਚ, ਇੰਨੀ ਜ਼ਿਆਦਾ ਆਡੀਅੰਸ ਨਹੀਂ ਜਾ ਰਹੀ ਥੀਏਟਰਸ ਦੇ ਵਿੱਚ, ਲੋਕੀ um, ਨਹੀਂ ਅਪਰੋਚ ਕਰ ਰਹੇ। ਕੀ ਉਹਦਾ ਕੁਝ ਇੱਕ ਕਾਰਨ ਇਹ ਹੋ ਸਕਦਾ ਹੈ ਕਿ ਜਿਵੇਂ ਕਿ ਤੁਸੀਂ ਦੱਸਿਆ ਕਿ it's a completely different track movie ਹੈ ਨਾ, ਉਹਦਾ ਜਿਹੜਾ ਸਟੋਰੀ ਲਾਈਨ ਆ ਉਹਦੇ ਵਿੱਚ ਤੁਹਾਨੂੰ ਐਕਸ਼ਨ ਵੀ ਦੇਖਣ ਨੂੰ ਮਿਲੂਗਾ, ਭਾਈਚਾਰਾ ਵੀ ਦੇਖਣ ਨੂੰ ਮਿਲੂਗਾ, ਉਹਦੇ ਵਿੱਚ ਤੁਹਾਨੂੰ ਰੋਮਾਂਸ ਵੀ, ਲਵ ਸਟੋਰੀ ਵੀ ਦੇਖਣ ਨੂੰ ਮਿਲੂਗੀ। ਉਹ it's action pack ਨਾ, ਕਹਿੰਦੇ ਨਹੀਂ ਹੁੰਦੇ ਕਿ ਇਹ ਮਲਟੀ ਮਾਡਲ ਮੂਵੀ ਹੋ ਗਈ ਜਿਹਦੇ ਵਿੱਚ ਹਰ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ। ਅਮ ਮੈਨੂੰ ਲੱਗਦਾ ਹੈ ਕਿ ਇਹ ਅੱਜ ਦੀ ਗੱਲਬਾਤ ਜਦੋਂ ਇਹ ਲੋਕਾਂ ਤੱਕ ਪਹੁੰਚੂਗੀ ਕਿ ਇਹ ਵੀ ਇੱਕ ਰੀਜ਼ਨ ਹੈ ਕਿ ਸਾਨੂੰ ਜਾਣਾ ਚਾਹੀਦਾ ਹੈ, ਮੂਵੀ ਦੇਖਣੀ ਚਾਹੀਦੀ ਹੈ ਇਹ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਅਸੀਂ ਰਿਵਿਊਜ਼ ਇਹ ਦੇਖੇ ਆਸਟ੍ਰੇਲੀਆ ਦੇ ਵਿੱਚ ਕਿ ਲੋਕੀ ਥੋੜਾ ਘੱਟ ਅਪਰੋਚ ਕਰ ਰਹੇ ਆ, ਘੱਟ ਮੂਵੀ ਦੇਖਣ ਜਾ ਰਹੇ ਆ, ਅਮ ਕਿਉਂਕਿ ਲੋਕਾਂ ਨੂੰ ਇਹ ਹੋ ਜਾਂਦਾ ਹੈ ਕਿ ਪੰਜਾਬੀ ਮੂਵੀ ਆ, ਸੇਮ ਹੀ ਤਰ੍ਹਾਂ ਦੀ ਮੂਵੀ ਹੋਣੀ ਆ।
ਨਹੀਂ, ਉਹ ਮੈਨੂੰ ਉਸ ਗੱਲ ਦਾ ਬਿਲਕੁਲ ਅਹਿਸਾਸ ਹੈਗਾ ਤੇ ਇਸ ਕਰਕੇ ਮੈਂ ਕਹਿ ਰਹੀ ਹਾਂ because um um you know ਮੈਂ ਕਦੀ ਵੀ um I've I've always I myself run after content, ਹੈ ਨਾ?
ਹਾਂਜੀ।
ਅਹ ਤੇ ਇਸ ਕਰਕੇ I feel proud that this is the kind of film that we have made.
Beautiful, yeah.
And ਇਹ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਹੈ ਕਿ ਇੱਕ ਸਟੀਰੀਓਟਾਈਪ you know ਜਿਸ ਤਰ੍ਹਾਂ ਬਣ ਜਾਂਦਾ ਹੈ ਕਿ ਇਹ ਟਿਪੀਕਲ, ਐਕਚੁਅਲੀ ਟਿਪੀਕਲ ਫਿਲਮ ਨਹੀਂ ਹੈਗੀ ਹੈ।
ਬਿਲਡ ਅਪ ਹੋ ਜਾਂਦਾ, ਹਾਂਜੀ।
It will be a breath of fresh air for people over there. ਤੇ ਇੱਕ ਹੋਰ ਵੀ ਚੀਜ਼ ਮੈਨੂੰ ਲੱਗਦੀ ਹੈ ਨਵਜੀਤ, ਆਪਾਂ ਕਹਿੰਦੇ ਆ ਕਿ ਸਾਨੂੰ ਆਪਣੀ ਰੂਟਸ ਨੂੰ, ਆਪਣੇ ਕਲਚਰ ਨੂੰ, ਆਪਣੀ ਪੰਜਾਬੀਅਤ ਨੂੰ, you know we should support that.
ਬਿਊਟੀਫੁਲ।
ਤੇ ਫਿਰ ਜੇ ਸਾਨੂੰ ਐਜ਼ ਐਕਟਰਸ ਉਹ ਸਪੋਰਟ ਨਹੀਂ ਮਿਲੇਗਾ, you know because Puri team ਨੇ ਇੰਨੀ ਮਿਹਨਤ ਨਾਲ ਇਹ ਫਿਲਮ ਬਣਾਈ ਹੈ ਤੇ ਵਾਕਈ ਦੇਖਣ ਵਾਲੀ ਫਿਲਮ, ਤੇ ਫਿਰ ਜੇ ਆਡੀਅੰਸ ਹੀ ਨਹੀਂ ਜਾਏਗੀ ਤੇ ਫਿਰ ਪੰਜਾਬੀ ਸਿਨੇਮਾ ਘਟਦਾ ਹੀ ਜਾਏਗਾ ਤੇ ਉਹ ਵੀ ਨਹੀਂ ਹੋਣਾ ਚਾਹੀਦਾ।
ਹਾਂਜੀ। ਬਿਲਕੁਲ ਜੀ, ਬਿਲਕੁਲ। ਘਟਦਾ ਹੀ ਜਾਏਗਾ, ਬਿਲਕੁਲ ਜੀ।
Support our cinema um, because if we don't, who else will?
Exactly, because at the end of the day ਆਪਾਂ ਨੂੰ ਵੀ ਪਤਾ ਹੈ ਕਿ ਆਪਣਾ ਜਿਹੜਾ ਪੰਜਾਬੀ ਸਿਨੇਮਾ, it's rich. ਜੇ ਆਪਾਂ ਪੁਰਾਣੀ ਟਾਈਮ ਦੀ ਗੱਲ ਕਰੀਏ, ਜੇ ਆਪਾਂ ਹਿਸਟਰੀ ਚੈੱਕ ਕਰੀਏ, ਬਾਲੀਵੁੱਡ ਸਟਾਰਟ ਹੀ ਪੰਜਾਬੀਆਂ ਨੇ ਕੀਤਾ ਹੈ ਜ਼ਿਆਦਾ। ਬਾਲੀਵੁੱਡ 'ਚ ਜਿੰਨੇ ਵੀ
Bollywood ਦੀ ਇੱਕ ਸਾਡੇ ਮਿਊਜ਼ਿਕ ਤੋਂ ਬਿਨਾ।
<laughs> ਐਗਜ਼ੈਕਟਲੀ, ਨਾਊਅਡੇਜ਼ ਲਾਈਕ ਹੈ ਨਾ, ਹਾਂਜੀ।
It's a fact. Yeah. ਤੇ ਜੇ ਕੁਝ ਵਗੈਰਾ ਤੇ ਵੀ ਸਾਡੇ ਪੰਜਾਬੀ ਤੇ ਪਹੁੰਚ ਰਹੇ ਨੇ ਤੇ ਮੈਟ ਤੇ ਵੀ ਪਹੁੰਚ ਰਹੇ ਨੇ, ਤੇ ਫਿਰ ਸਾਰਿਆਂ ਨੂੰ ਸਾਡੀ ਫਿਲਮਾਂ ਨੂੰ ਵੀ ਸਪੋਰਟ ਕਰਨਾ ਚਾਹੀਦਾ ਹੈ ਤੇ ਉਹ ਆਡੀਅੰਸ ਦਾ ਹੀ ਕੰਮ ਹੈਗਾ।
No, um ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਇਹ ਵੀ ਨਹੀਂ ਕਹਿ ਰਹੇ ਕਿ you know ਤੁਹਾਨੂੰ ਇਹ ਵੀ ਫੀਲ ਨਹੀਂ ਹੋਏਗਾ ਕਿ ਯਾਰ ਆਪਾਂ ਅ, ਅਪ- ਹਾਂ, ਅਸੀਂ ਆਪਣਾ ਟਾਈਮ ਵੇਸਟ ਕੀਤਾ।
ਬਿਲਕੁਲ ਜੀ, ਬਿਲਕੁਲ।
You know I genuinely say this, that it's a um, beautifully uh, made film uh, that uh, it, it deserves to be watched.
ਹਾਂਜੀ। ਹਾਂਜੀ। ਅਮ ਨਿਮਰਤ, ਜੇ ਆਪਾਂ, ਮੈਨੂੰ ਲੱਗਦਾ ਹੈ ਕਿ ਡੈਫੀਨੇਟਲੀ ਸਾਰਿਆਂ ਨੂੰ ਦੇਖਣ ਜਾਣਾ ਚਾਹੀਦਾ ਹੈ, ਕਿਉਂਕਿ ਆਪਾਂ ਜੇ ਪੰਜਾਬੀ ਹੋ ਕੇ ਜਾਂ ਆਪਾਂ ਇੰਡੀਅਨਸ ਹੋ ਕੇ ਆਪਾਂ ਆਪਣੀ ਕਮਿਊਨਿਟੀ ਨੂੰ, ਆਪਣੀ ਇੰਡਸਟਰੀ ਨੂੰ ਪੁਸ਼ ਨਹੀਂ ਕਰਾਂਗੇ, ਤਾਂ ਆਬਵੀਅਸਲੀ ਜੇ ਜ਼ਿਆਦਾ ਭਰਵਾਂ ਹੁੰਗਾਰਾ ਨਹੀਂ ਮਿਲੂਗਾ ਤਾਂ ਹੋਰ ਮੂਵੀਜ਼ ਨਹੀਂ ਆਉਗੀਆਂ, ਕਿਉਂਕਿ ਜਿਨ੍ਹਾਂ ਨੇ ਇੰਨਾ ਪੈਸਾ ਲਾਉਣਾ, ਇੰਨੀ ਮਿਹਨਤ ਕਰਨੀ, ਉਹਨਾਂ ਨੂੰ ਵੀ ਹੁੰਦਾ ਹੈ ਕਿ ਇਸ ਚੀਜ਼ ਨੂੰ ਵਧੀਆ ਭਰਵਾਂ ਹੁੰਗਾਰਾ ਮਿਲੇ। ਇਸ ਚੀਜ਼ ਤੋਂ ਜੇ ਥੋੜੀ ਜਿਹੀ ਹਟ ਕੇ ਆਪਾਂ ਗੱਲ ਕਰੀਏ ਕਿ ਅਮ ਇੱਕ ਪਾਸੇ babbu mann ਸਰ ਹੋ ਗਿਆ, ਦੂਜੇ ਪਾਸੇ guru randhawa ਹੋ ਗਿਆ, ਉਹਨਾਂ ਦੇ ਨਾਲ as a cast, as a ਉਹਨਾਂ ਦਾ ਪਾਰਟਨਰ ਹੋ ਕੇ ਵਰਕ ਕਰਨਾ ਇਸ ਮੂਵੀ ਦੇ ਵਿੱਚ, ਉਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਮੇਰੇ ਲਈ ਤੇ ਅ, ਬਹੁਤ ਜ਼ਿਆਦਾ ਰਿਫਰੈਸ਼ਿੰਗ ਸੀ, because ਕੀ ਹੁੰਦਾ ਹੈ, ਅਕਸਰ I do not feel ਕਿ ਮੈਂ I I've I've experienced a different kind of a high in the industry that I come from, ਤੇ ਮੈਨੂੰ ਇਸ ਗੱਲ ਦਾ ਵੀ ਅਹਿਸਾਸ ਸੀ ਕਿ now I'm stepping into a new industry and it's going to feel like starting from scratch.
ਹਾਂਜੀ। ਯਾ
But um, ਇਹ ਜ਼ਰੂਰ ਕਹਾਂਗੀ ਕਿ um, both of them have been so welcoming, have been so warm.
yes.
ਇੰਨਾ ਉਹਨਾਂ ਨੇ ਮੈਨੂੰ ਸਪੋਰਟ ਕੀਤਾ ਹੈ ਕਿ ਮੈਨੂੰ ਕਦੀ ਫੀਲ ਹੀ ਨਹੀਂ ਹੋਇਆ ਕਿ ਮੈਂ ਪਹਿਲੀ ਵਾਰੀ ਇਸ ਇੰਡਸਟਰੀ 'ਚ ਕੰਮ ਕਰ ਰਹੀ ਹਾਂ। ਅਹ ਤੇ ਮੈਨੂੰ ਲੱਗਦਾ ਹੈ ਕਿ ਅਮ, ਇੱਕ ਆਰਟਿਸਟ ਦੇ ਲਈ ਇੱਕ ਕੰਫਰਟ ਲੈਵਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। You know if I feel in my in my space, if I feel welcomed, if I feel positive, ਤੇ ਫਿਰ ਉਹ ਰਿਫਲੈਕਟ ਕਰੇਗਾ ਮੇਰੇ ਕੰਮ ਦੇ ਉੱਤੇ ਵੀ।
ਬਿਲਕੁਲ ਜੀ, ਬਿਲਕੁਲ।
You know when you see me on the screen, you will just see it, because if you're and if you're not happy, the camera catches it.
Exactly.
Um, and uh, ਜੇ ਮੈਂ ਮਾਨ ਸਾਹਿਬ ਦੀ ਗੱਲ ਕਰਾਂ, I think ਉਹਨਾਂ ਨੇ ਲਿਟਰਲੀ ਮੈਨੂੰ ਇੰਨਾ ਸਪੋਰਟ ਕੀਤਾ ਹੈ।
Exactly.
As a debutant in the industry, ਹਮੇਸ਼ਾ ਹਰ ਥਾਂ ਤੇ ਮੈਨੂੰ ਪੁਸ਼ ਕਰਨਾ, ਅ, ਮੇਰੇ ਲਈ you know ਇੱਕ ਇੱਕ ਸਪੇਸ ਕ੍ਰੀਏਟ ਕਰਨਾ where I don't feel um, not needed, not wanted. Uh, I think that says a lot about him as a person. And ਜੇ ਮੈਂ ਗੁਰੂ ਦੀ ਗੱਲ ਕਰਾਂ, ਮੈਨੂੰ ਲੱਗਦਾ ਜਿਨ੍ਹਾਂ ਨੇ ਵੀ ਇਹ ਸਾਡੀ ਫਿਲਮ ਵੀ ਦੇਖੀ ਹੈ, ਉਹਨਾਂ ਨੂੰ ਸਾਡੀ ਕੈਮਿਸਟਰੀ ਔਨ ਸਕਰੀਨ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ।
Exactly.
Um, I think he's a very light person and I've had so much of fun working with him. ਤੇ ਇਸ ਕਰਕੇ ਮੈਨੂੰ ਲੱਗਦਾ
Oh, that's beautiful. That's beautiful.
Incredible experience ਰਿਹਾ।
Uh, that's beautiful because I never met Guru Randhawa. I never get that lucky that I met him. Uh, but ਮੈਂ babbu mann sir ਨੂੰ ਮਿਲੀ।
Ah,
ਮੈਂ I was performing somewhere and uh, sir the show ਸੀਗਾ, ਤਾਂ you know ਕਿਸੇ ਬਾਰੇ ਮਾੜਾ ਨਹੀਂ ਆਪਾਂ ਕਹਿੰਦੇ, ਬਟ ਜਦੋਂ ਸਿੰਗਰਸ ਬਾਹਰ ਆਉਂਦੇ, ਉਹ ਰਸ਼ 'ਚ ਹੁੰਦੇ ਆ ਨਾ, ਦੇ ਗਾਟ ਦਿਸ ਟੈਨਸ਼ਨ ਕਿ ਪਰਫਾਰਮ ਕਰਨਾ ਜਾ ਕੇ ਸਟੇਜ ਦੇ ਉੱਤੇ ਹਨਾ, ਤੇ ਬਹੁਤ ਸਾਰੇ ਲੋਕੀ ਹੁੰਦੇ ਆ, ਫੋਟੋ ਖਿਚਾਉਣੀ ਆ, ਫੋਟੋ ਖਿਚਾਉਣੀ ਆ ਹਨਾ।
oh, okay.
ਆਬਵੀਅਸਲੀ ਸਾਰਿਆਂ ਨੂੰ ਹੁੰਦਾ ਤੇ ਸਾਰੇ ਥੋੜਾ ਪੁਸ਼ ਕਰਦੇ, ਬਟ ਸਰ ਉਸ ਦਿਨ ਬਾਹਰ ਆਏ, ਮੇਰੀ ਬੇਟੀ ਮੇਰੇ ਨਾਲ ਪਰਫਾਰਮ ਕਰ ਰਹੀ ਸੀ, my daughter was seven years old at that time.
He never said
ਉਹ ਆਏ, ਉਹਨਾਂ ਨੇ ਬੱਚਿਆਂ, ਦੋ ਕੁੜੀਆਂ ਸੀ, ਦੋਨਾਂ ਨੂੰ ਫੜਿਆ, ਫੜ ਕੇ ਸਿਰ ਤੇ ਹੱਥ ਰੱਖਿਆ, ਜੱਫੀ ਪਾਈ, ਫੋਟੋ ਖਿਚਾਈ। It it was you know at that time you can say that he's such an humble personality. uh, ਮੈਨੂੰ ਲੱਗਦਾ ਕਿ ਮੇਰੇ ਲਈ, ਮੇਰੇ ਅੰਦਰ ਉਹਨਾਂ ਦਾ ਜਿਹੜਾ ਇੱਕ ਵੈਲਿਊ ਆ ਜਾਂ Respect ਆ ਨਾ, ਉਹ ten Times ਹੋਰ ਵੱਧ ਗਈ।
He is. Respect.
So um all I can say from that one experience that he is absolutely gem of a person.
No, absolutely. I totally agree with you. Also, uh, ਅਸੀਂ uh, ਹੁਣ ਪ੍ਰੋਮੋਸ਼ਨਸ ਕਰਕੇ ਜਿੱਥੇ ਵੀ ਜਾ ਰਹੇ ਹਾਂ, you know, um, he never says no to people for a photo. Uh, and that's true, right? ਅਸੀਂ as artist, ਅਸੀਂ ਆਡੀਅੰਸ ਦੇ ਪਿਆਰ ਦੇ ਭੁ- ਭੁੱਖੇ ਹਾਂ, ਰਾਈਟ?
Exactly.
ਤੇ ਜਦੋਂ ਉਹ ਭੁੱਖ ਫੁੱਲਫਿਲ ਹੋ ਜਾਏਗੀ, then I don't think that that limits your growth. So to even have a long career and still be willing to, you know, share those small moments with people, I think that says a lot.
Yes, exactly. Moments, yes. Yeah. Exactly, exactly. Um, um, Nimrat, ਜਦੋਂ ਤੁਸੀਂ ਆਸਟ੍ਰੇ ਮੈਨੂੰ um, ਜਿੱਦਾਂ ਥੋੜੀ ਜਿਹੀ ਦੀ ਮੂਵੀ ਦੀ ਸ਼ੂਟਿੰਗ ਆਸਟ੍ਰੇਲੀਆ 'ਚ ਵੀ ਹੋਈ ਆ ਨਾ, um, ਉਹਨਾਂ ਨੇ ਦੋਨੋਂ ਕਲਚਰ, ਦੋਨੋਂ ਸਾਈਡਸ ਦਿਖਾਈਆਂ ਕਿ ਕਿੱਦਾਂ, um, ਮੈਂ ਜ਼ਿਆਦਾ ਨਹੀਂ ਕਹੂੰਗੀ, ਮੈਨੂੰ ਲੱਗਦਾ ਕਿ ਤੁਸੀਂ, ਤੁਹਾਡੀ ਮੂਵੀ ਆ ਤੇ ਤੁਸੀਂ ਕਿੱਦਾਂ ਥੋੜਾ ਇਹਨੂੰ ਦੱਸ ਸਕਦੇ ਹੋ ਕਿ ਆਸਟ੍ਰੇਲੀਆ ਦੇ ਵਿੱਚ ਜਿਹੜਾ ਉਹਨਾਂ ਨੇ ਪਾਰਟ um, ਸ਼ੂਟ ਕੀਤਾ ਜਾਂ ਇੰਡੀਆ ਦੇ ਵਿੱਚ ਸ਼ੂਟ ਕੀਤਾ, ਉਹਦੇ ਬੇਸਿਸ ਤੇ ਉਹ ਕੀ ਦਿਖਾਉਣਾ ਚਾਹੁੰਦੇ ਆ ਆਡੀਅੰਸ ਨੂੰ ਕਿ um, ਇੰਡੀਆ ਦੇ ਵਿੱਚ ਪੇਰੈਂਟਸ ਰਹਿ ਗਏ ਜਾਂ ਆਸਟ੍ਰੇਲੀਆ ਦੇ ਵਿੱਚ ਬੱਚੇ ਨੇ, ਉਹ ਉਹ ਕਿਹੜੀ ਸਟਰਗਲ ਨੂੰ, ਉਹ ਕਿਹੜੀ ਜਿਹੜੀ ਇੱਕ ਜਨਰਾ ਆ ਉਹ ਪੇਸ਼ ਕਰ ਰਹੇ ਨੇ ਉਸ ਮੂਵੀ ਦੇ ਵਿੱਚ?
So, you know, Navneet, uh, Navjeet, s- I- I've realized that sometimes ਨਾ, um, ਸਿਨੇਮਾ ਇੱਕ ਇਹੋ ਜਿਹਾ ਮੀਡੀਅਮ ਹੈ ਜਿੱਥੇ ਤੁਸੀਂ ਜੇ ਤੁਸੀਂ ਜ਼ਿਆਦਾ ਪ੍ਰੀਚੀ ਹੋ ਜਾਓ ਜਾਂ you know you try to throw certain things very strongly, um ਉਹ ਵਰਕ ਕਰਦਾ, ਠੀਕ ਹੈ।
ਯਾ
um ਤੇ ਰਾਈਟਿੰਗ ਦੇ ਸਟਲੀ ਇੱਕ ਪੁਆਇੰਟ ਨੂੰ, ਜਿਸ ਤਰ੍ਹਾਂ ਫੋਰ ਐਗਜ਼ਾਮਪਲ ਤੁਸੀਂ ਕਿਹਾ ਕਿ you know ਕਿਸ ਤਰ੍ਹਾਂ ਸਾਡੇ ਪੰਜਾਬ ਦੇ ਲੋਕੀ ਹੁਣ ਬਾਹਰ ਸ਼ਿਫਟ ਹੋ ਰਹੇ ਨੇ, ਉਹ ਜਿਹੜਾ ਡਿਸਟੈਂਸ ਆ ਜਾਂਦਾ ਹੈ ਫੈਮਿਲੀ ਦੇ ਵਿੱਚ, ਰਾਈਟ, ਕਿ ਬੱਚੇ ਬਾਹਰ ਨੇ, ਪੇਰੈਂਟਸ ਪਿੱਛੇ ਨੇ, ਉਹ ਉਹ ਸਿਰਫ um you know distance distance as in it's not just geographically, but ਕਿੱਦਾਂ ਉਹ ਸਾਡੇ ਰਿਲੇਸ਼ਨਸ਼ਿਪਸ ਨੂੰ ਵੀ ਕਿਤੇ ਨਾ ਕਿਤੇ ਇਫੈਕਟ ਕਰਨ ਲੱਗ ਜਾਂਦਾ ਹੈ।
ਹਾਂਜੀ ਹਾਂਜੀ
ਉਹ ਬੜੀ ਸਟਲੀ, it's it's not on the face of it, ਉਹ bus it it's something you will observe.
ਬਿਲਕੁਲ ਜੀ। Yeah
ਤੇ ਇਹ ਸਾਡੀ ਪੂਰੀ ਫਿਲਮ 'ਚ ਨਾ ਸਿਰਫ ਇਹ, ਬਟ ਜਿੰਨੇ ਵੀ ਤੁਸੀਂ you know like family ਨੂੰ ਇਕੱਠੇ ਰੱਖਣਾ, ਆਪਣੇ ਈਗੋ ਨੂੰ ਈਗੋ ਨੂੰ ਸਾਈਡ ਤੇ ਰੱਖ ਕੇ ਚੱਲਣਾ ਲਾਈਫ 'ਚ, ਕਿਸ ਤਰ੍ਹਾਂ ਸਾਡੇ ਇੰਪਲਸਿਵ ਡਿਸੀਜਨਸ ਸਾਡੀ ਲਾਈਫ ਨੂੰ you know inadvertently advertently they can affect us, ਇਹ ਸਾਰੀ ਚੀਜ਼ਾਂ ਬਹੁਤ ਹੀ ਸਟਲੀ ਪ੍ਰੋਜੈਕਟ ਸਾਡੇ ਡਾਇਰੈਕਟਰ ਤੇ ਰਾਈਟਰ ਨੇ ਅਹ, ਕੀਤੀ ਹੈ।
yeah exactly
It has never been like in the face that this is the moral of the story. No, it's not preachy at all. And ਮੈਨੂੰ ਲੱਗਦਾ ਹੈ ਕਿ uh, what you might feel after watching the film uh, and what your takeaway is, it could be completely different from what other people take away. Uh, and I think that's the beauty of it, that cinema should be uh, very loose ended, very subjective, and you it should be open to interpretation, ਖਾਸ ਕਰਕੇ।
exactly exactly
ਤੇ ਇਸ ਲੱਗਦਾ ਹੈ ਕਿ ਸਾਡੀ ਜਿਹੜੀ ਕਹਾਣੀ ਦੀ ਲੇਅਰਿੰਗ ਹੈਗੀ ਹੈ, ਉਹ ਬਹੁਤ ਜ਼ਿਆਦਾ ਸਟਰੋਂਗ ਹੈਗੀ ਹੈ।
No, that's beautiful. ਮੈਨੂੰ ਲੱਗਦਾ ਹੈ ਕਿ ਇਹੀ ਮੈਸੇਜ ਆਪਾਂ ਜਿਹੜਾ ਆਪਣਾ ਮੇਨ ਮੈਸੇਜ ਇਹੀ ਅੱਜ ਆਡੀਅੰਸ ਨੂੰ ਕਿ ਤੁਸੀਂ ਪ- ਬਾਕੀ ਮੂਵੀਜ਼ ਨੂੰ ਦੇਖ ਕੇ ਕਿ ਬਾਕੀ ਸਾਰੀਆਂ ਮੂਵੀਜ਼ ਜਾਂ ਕੋਈ ਮੂਵੀ ਆ ਜੋ ਇਸੇ ਅੱਜ ਕੱਲ ਜਿਹੜਾ ਟ੍ਰੈਂਡ ਆ ਜਾਂ ਸਟੀਰੀਓਟਾਈਪ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇਹੀ ਚੱਲ ਰਿਹਾ ਹੈ ਕਿ ਕਾਮੇਡੀ ਹੀ ਆ ਰਹੀ ਆ ਜਾਂ ਲਵ ਸਟੋਰੀ ਹੀ ਆ ਰਹੀ ਆ, ਉਸ ਚੀਜ਼ ਨੂੰ ਦਿਮਾਗ 'ਚ ਰੱਖ ਕੇ ਇਹ ਡਿਸੀਜਨ ਬਣਾਉਣਾ ਕਿ ਅਸੀਂ ਮੂਵੀ ਦੇਖਣ ਜਾਈਏ ਕਿ ਨਾ ਜਾਈਏ, ਮੈਨੂੰ ਲੱਗਦਾ ਹੈ ਉਹ ਥੋੜਾ ਜਿਹਾ ਆਪਾਂ ਨੂੰ ਚੇਂਜ, ਮੈਨੂੰ ਲੱਗਦਾ ਬਹੁਤ ਸਾਰੇ ਲੋਕਾਂ ਦਾ, ਬਹੁਤ ਸਾਰੀ ਆਡੀਅੰਸ ਦਾ ਉਹ ਜ਼ਰੂਰ ਚੇਂਜ ਹੋ ਜਾਊਗਾ ਅੱਜ ਜਿਵੇਂ ਤੁਹਾਡੇ ਨਾਲ ਗੱਲ ਕੀਤੀ ਜੇ ਬਿਊਟੀਫੁਲੀ ਤੁਸੀਂ।
ਨਹੀਂ,
ਹਾਂਜੀ।
I also also like to add, because a lot of my friends, ਉਹਨਾਂ ਨੇ ਨਾ ਬੰਬੇ, ਮੇਰੇ ਬਹੁਤ ਸਾਰੇ ਦੋਸਤ ਇੰਡਸਟਰੀ ਵਾਲੇ ਤੇ ਨਾਨ ਇੰਡਸਟਰੀ ਵਾਲੇ, like my non industry friends, a lot of them are Hindi speaking people, not Punjabi people.
Of course, of course.
Uh, and uh, when they have also seen the film, or when people in sitting in Bombay of different industry are also watching it, they are like, "Oh my God, this is not a Punjabi film.
Yeah,
This is you know Bollywood ਨੂੰ ਟੱਕਰ ਦੇਣ ਵਾਲੀ ਫਿਲਮ ਹੈਗੀ ਹੈ।" ਤੇ I just hope ਸਾਡੀ ਇਸ ਗੱਲ ਅਹ, ਲੋਕਾਂ ਦਾ ਥੋੜਾ ਮਾਈਂਡ ਚੇਂਜ ਹੋਏ ਤੇ ਉਹਨਾਂ ਨੂੰ ਵਾਕਈ ਇਹ ਫਿਲਮ ਦੇਖ
that's beautiful. ਨਹੀਂ ਨਹੀਂ, ਸਾਡੀਆਂ ਬੈਸਟ ਵਿਸ਼ੇਸ ਕਿ ਡੈਫੀਨਿਟਲੀ ਉਹ ਬਾਲੀਵੁੱਡ ਨੂੰ ਟੱਕਰ ਦੇਵੇ। ਹੋਰ ਆਪਾਂ ਨੂੰ ਕੀ ਚਾਹੀਦਾ ਹੈ ਨਾ, ਕਿਉਂਕਿ ਜਿੱਥੇ ਵੀ ਆਪਾਂ ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾ ਕੇ ਬੈਠ ਜਾਈਏ, ਜਿਹੜਾ ਆਪਣਾ ਦਿਲ ਆ, ਜਿਹੜੀ ਇੱਕ ਆਪਣਾ ਆਪਣੀ ਰੂਹ ਆ ਨਾ, ਉਹ ਪੰਜਾਬ ਨਾਲ ਜੁੜੀ ਰਹਿੰਦੀ ਆ।
ਹਾਂਜੀ।
Um, and the way you beautifully explained um, the storyline of the movie and the cast and everything happened, ਮੈਨੂੰ ਲੱਗਦਾ ਕਿ ਇਹਦੇ ਨਾਲ ਲੋਕਾਂ ਦਾ ਜਿਹੜਾ ਇੱਕ ਪ੍ਰੋਸਪੈਕਟਿਵ ਬਣ ਗਿਆ ਆ ਕਿ ਆ ਮੂਵੀ ਕਿੱਦਾਂ ਦੀ ਹੋਊਗੀ, ਕਿਉਂਕਿ you know ਕਿ ਸਮ ਟਾਈਮ ਇਹ ਹੁੰਦਾ ਹੈ ਕਿ ਕਿਸੇ ਤੋਂ ਸੁਣ ਲਿਆ, ਕਿਸੇ ਦਾ ਰਿਵਿਊ ਲੈ ਲਿਆ। ਜਿੰਨੇ ਕੁ ਆਪਾਂ ਰਿਵਿਊ ਲਏ ਆ, ਰਿਵਿਊ ਬਹੁਤ ਸੋਹਣੇ ਆ ਮੂਵੀ ਦੇ, ਜਿੰਨਾ ਕੁ ਮੈਂ ਦੇਖਿਆ ਆ, ਜਿੰਨਾ ਕੁ ਮੈਂ ਸਰਚ ਕੀਤੀ ਆ, ਮੈਂ ਦੇਖੀ ਆ ਮੂਵੀ, ਬਹੁਤ ਸੋਹਣੀ ਮੂਵੀ ਆ, ਲਾਈਕ you know hook ਕਰਨ ਵਾਲੀ ਆ ਤੁਹਾਨੂੰ। ਇਹ ਨਹੀਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਮਿੰਟ ਕੋਈ ਇਦਾਂ ਦਾ ਨਹੀਂ ਆਉਂਦਾ ਜਿੱਥੇ ਤੁਸੀਂ ਕਹਿੰਦੇ ਯਾਰ ਇਹ ਹੁਣ ਬੋਰਿੰਗ ਹੋ ਗਈ ਜਾਂ ਇਹ ਖਿੱਚਦੇ ਪਏ ਨੇ ਸਟੋਰੀ ਨੂੰ, ਹਨਾ। ਉਹ it's already very smooth going movie ਆ ਕਿ ਹਰ ਪਾਰਟ ਇਦਾਂ ਨਹੀਂ ਹੈਗਾ ਕਿ ਕਿਤੇ ਉਹਨੂੰ ਚੀਜ਼ ਨੂੰ ਜ਼ਿਆਦਾ ਖਿੱਚਿਆ ਜਾ ਰਿਹਾ। Um, so um, anything else you want to add and you want to give a message to our audience today?
Um, I just want to say that uh, ਅਸੀਂ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਨਾਲ ਅ, ਇਹ ਫਿਲਮ ਬਣਾਈ ਹੈ, ਬਹੁਤ ਲੋਕਾਂ ਦੀ ਮਿਹਨਤ ਗਈ ਹੈ ਤੇ ਜੇ ਸਾਡੀ ਫਿਲਮ ਵਧੀਆ ਨਹੀਂ ਹੁੰਦੀ, ਮੈਂ ਇੱਕ ਵਾਰ ਵੀ ਤੁਹਾਨੂੰ ਨਹੀਂ ਕਹਿੰਦੀ ਕਿ ਪਲੀਜ਼ ਜਾ ਕੇ ਦੇਖੋ, ਪਰ ਇਹ ਉਹੋ ਜਿਹੀ ਫਿਲਮ ਹੈਗੀ ਹੈ ਅਮ, ਜਿਹੜੀ ਪੰਜਾਬ ਨੂੰ ਬਹੁਤ ਪ੍ਰਾਊਡ ਕਰੇਗੀ ਕਿ this is the kind of cinema that we are building। ਤੇ ਮੈਂ ਬਸ ਇਹੀ ਉਮੀਦ ਕਰਦੀ ਹਾਂ ਕਿ ਜਾ ਕੇ ਸਾਡੀ ਫਿਲਮ ਦੇਖੇ ਦੇਖਣ um ਐਂਡ you know ਉਹ ਉਹ ਇਹ ਇਹ ਫਿਲਮ ਉਹ ਡਿਜ਼ਰਵ ਕਰਦੀ ਹੈ ਬਸ।
Yeah.
ਤੇ ਜਾ ਕੇ ਪਲੀਜ਼ ਪੰਜਾਬ ਸਿਨੇਮਾ ਨੂੰ ਤੁਸੀਂ ਸਪੋਰਟ ਕਰੋ। ਜੇ ਤੁਸੀਂ ਮਿਸ਼ਨ ਇੰਪੋਸੀਬਲ ਦੇਖ ਸਕਦੇ ਹੋ ਤੇ ਫਿਰ ਤੁਸੀਂ shaunki sardar ਵੀ ਦੇਖਣ ਜਾਓ।
ਹਾਂਜੀ ਹਾਂਜੀ ਬਿਲਕੁਲ ਨਿਮਰਤ ਜੀ, ਮੈਨੂੰ ਲੱਗਦਾ ਹੈ ਸਾਰੇ ਜ਼ਰੂਰ ਮੂਵੀ ਦੇਖਣ ਜਾਓਗੇ, ਅਮ ਕਿਉਂਕਿ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕਾਸਟ ਤੋਂ ਲੈ ਕੇ ਜਿਹੜੀ ਪ੍ਰੋਡਕਸ਼ਨ ਹਾਊਸ ਆ ਜਾਂ ਡਾਇਰੈਕਟਰ ਨੇ ਉਸ ਮੂਵੀ ਦੇ, ਉਹਦੇ 'ਚ ਕਿੰਨੇ ਵੱਡੇ ਨਾਂ ਸ਼ਾਮਿਲ ਨੇ। ਆਪਾਂ ਥੋੜਾ ਜਿਹਾ ਉਹਨਾਂ ਬਾਰੇ ਵੀ ਦੱਸ ਦਿੰਨੇ ਆ। ਜੇ ਆਪਾਂ ਗੱਲ ਕਰੀਏ ਕਿ ਆਸਟ੍ਰੇਲੀਆ ਤੋਂ ਕਿਹੜੇ-ਕਿਹੜੇ ਲੋਕ ਨੇ ਜਿਹੜੇ ਇਸ ਦੇ ਨਾਲ ਜੁੜੇ ਨੇ, ਹਰਜੋਤ ਸਿੰਘ ਜੀ ਫਰੋਮ ਆਸਟ੍ਰੇਲੀਆ, ਫਿਲਮੀ ਲੋਕ ਤੋਂ। ਜੇ ਆਪਾਂ ਗੱਲ ਕਰੀਏ ਰੋਬਿਨ ਚੌਹਾਨ ਜੀ ਐਸਮੇ ਇਮੀਗ੍ਰੇਸ਼ਨ ਤੋਂ, ਤੇ ਇਹਦੇ ਵਿੱਚ ਜਿਹੜੇ ਡਾਇਰੈਕਟਰ ਨੇ ਉਹ ਧੀਰਜ ਰਤਨ ਜੀ ਨੇ, ਜਿਹੜੇ ਕਿਸੇ ਵੀ ਜਿਹੜੇ ਨੇ ਕਿ ਅਮ, ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਨੇ। ਪ੍ਰੋਡਿਊਸਰ ਨੇ ਇਹਦੇ ਵਿੱਚ ਇਸ਼ਾਨ ਕਪੂਰ ਜੀ, ਸ਼ਾਹ ਜੀ, ਧਰਮਿੰਦਰ ਜੀ, ਹਰਜੋਤ ਸਿੰਘ ਜੀ। ਕੋ ਪ੍ਰੋਡਿਊਸਰ ਨੇ ਇਹਦੇ ਵਿੱਚ ਰਾਹੁਲ ਮਰਗਈ, ਜਤਿੰਦਰ ਅਮ, ਜੀ, ਰੋਬਿਨ ਚੌਹਾਨ ਜਿਨ੍ਹਾਂ ਦੀ ਆਪਾਂ ਪਹਿਲਾਂ ਹੀ ਗੱਲ ਕਰ ਰਹੀ, ਜਿਹੜੇ ਐਸਮੇ ਇਮੀਗ੍ਰੇਸ਼ਨ ਤੋਂ ਨੇ। Um, ਤੇ ਮੈਨੂੰ ਲੱਗਦਾ ਇੰਨੇ ਵੱਡੇ ਨਾਂ, ਇੰਨੀ ਸਟਰੋਂਗ ਜਿਹੜੀ ਟੀਮ ਹੈ ਉਹ ਪਿੱਛੇ ਆ ਇਸ ਮੂਵੀ ਦੇ। ਸੋ ਡੈਫੀਨੇਟਲੀ ਆਪਾਂ ਨੂੰ ਇਸ ਚੀਜ਼ ਤੋਂ ਹੀ ਪਤਾ ਲੱਗਦਾ ਹੈ ਕਿ ਮੂਵੀ ਕਿੰਨੀ ਵਧੀਆ ਤੇ ਕਿੰਨੀ ਸਟਰੋਂਗ ਹੋਏਗੀ। ਆ ਮੂਵੀ ਸੋਲਾਂ ਮਈ ਨੂੰ ਆ ਚੁੱਕੀ ਹੈ, ਸੋ ਤੁਸੀਂ ਆਪਣੇ ਨਾਲ ਦੇ ਸਿਨੇਮਾ ਘਰਾਂ 'ਚ ਦੇਖ ਲਓ ਕਿੱਥੇ ਇਹ ਮੂਵੀ ਲੱਗੀ ਹੈ ਤੇ ਜ਼ਰੂਰ ਜਾਓ ਤੇ ਜ਼ਰੂਰ ਮੂਵੀ ਨੂੰ ਦੇਖੋ। ਅੱਜ ਸਿਰਫ ਤਿੰਨ ਦਿਨ ਹੋਏ ਨੇ ਇਸ ਮੂਵੀ ਨੂੰ ਰਿਲੀਜ਼ ਹੋਏ, ਸੋ ਆਪਾਂ ਸਾਰਿਆਂ ਨੂੰ ਇਹੀ ਦਰਖਾਸਤ ਕਰਦੇ ਹਾਂ ਕਿ ਜਾਓ ਮੂਵੀ ਦੇਖੋ ਤੇ ਆਪਣਾ ਜਿਹੜਾ ਰਿਵਿਊ ਆ ਇਸ ਮੂਵੀ ਬਾਰੇ ਦਿਓ, ਤਾਂ ਕਿ ਜਿਹੜਾ ਆਪਾਂ ਇੱਕ ਵਧੀਆ ਪੁਸ਼ ਜਿਹੜੀ ਆ ਉਹ ਪੰਜਾਬੀ ਸਿਨੇਮਾ ਨੂੰ ਦੇ ਸਕੀਏ। ਬਹੁਤ ਸਾਰੇ ਮਹਾਨ ਹਸਤੀਆਂ ਨੇ ਇਹਦੇ 'ਚ ਕੰਮ ਕੀਤਾ ਹੈ। ਜਿੱਥੇ ਨਾਂ ਆ ਜਾਂਦਾ ਆ babbu mann ਦਾ ਪੰਜਾਬੀ ਇੰਡਸਟਰੀ 'ਚ, ਮੈਨੂੰ ਲੱਗਦਾ ਹੈ ਕਿ it's actually ਆਪਣੇ ਆਪ ਹੀ ਉਹ ਨਾਂ ਬੋਲਦਾ ਹੈ ਕਿ ਜੇ ਕਿਸੇ ਮੂਵੀ 'ਚ babbu mann ਸਰ ਦੀ ਮੂਵੀ ਹੈਗੀ ਆ ਤੇ definitely this is one of the biggest movies. And ਜਿੱਦਾਂ ਨਾ ਕਿ ਕਈ ਵਾਰੀ ਇੱਕ ਪੜ੍ਹਿਆ ਲਿਖਿਆ ਬੰਦਾ ਹੋਰ ਹੈ ਜਿਹੜਾ ਲਾਇਰ ਵੀ ਹੈ, ਮਾਡਲਿੰਗ ਵੀ ਹੈ, ਸਾਰਾ ਕੁਝ ਕਰਕੇ ਬਾਲੀਵੁੱਡ 'ਚ ਵੀ ਜਾ ਆਏ ਨੇ, ਖਤਰੋਂ ਕੇ ਖਿਲਾੜੀ, ਬਿਗ ਬੌਸ, ਮੈਨੂੰ ਲੱਗਦਾ ਕੋਈ ਇਦਾਂ ਦਾ ਬੰਦਾ ਨਹੀਂ ਜਿਹਨੇ ਬਿਗ ਬੌਸ ਨਹੀਂ ਦੇਖਿਆ ਹੋਊਗਾ, ਸਾਰਿਆਂ ਨੇ ਦੇਖਿਆ। So it's a such a beautiful cast, beautiful movie. So ਸਾਰਿਆਂ ਨੂੰ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਜਾਓ, ਮੂਵੀ ਦੇਖੋ ਤੇ ਮੂਵੀ ਦੇਖ ਕੇ ਫਿਰ ਆਪਣਾ ਰਿਵਿਊ ਜਿਹੜਾ ਉਹ ਜ਼ਰੂਰ ਦਿਓ ਤੇ ਆਪਣੀ ਫਿਲਮ ਇੰਡਸਟਰੀ ਪੰਜਾਬੀ ਨੂੰ ਪ੍ਰਮੋਟ ਕਰੋ ਤੁਸੀਂ ਜਿੰਨਾ ਜ਼ਿਆਦਾ ਪ੍ਰਮੋਟ ਕਰ ਸਕਦੇ ਹੋ। Um, anything else you want to add, um, Nimrat, before we wrap up today?
Um, nothing, Navjeet. Just really appreciate the time that you have taken out for me, um, and for our film and for coming out and support for us. It truly, truly means a lot. And just thanks a lot for that.
No, thank you so much. I'm really greatly appreciated and I'm very fond of you today. Uh, and thank you so much for taking your time and joining us today on Punjab T V. Um, ਇੱਥੇ ਅਸੀਂ ਅੱਜ ਦੀ ਆਪਣੀ ਜਿਹੜੀ ਗੱਲਬਾਤ ਆ ਉਹ ਸਮਾਪਤ ਕਰਦੇ ਹਾਂ। ਮੈਂ ਜ਼ਰੂਰ ਜ਼ਰੂਰ ਇਹ ਇੱਕ ਥਾਟ ਲੈ ਕੇ ਚੱਲੂੰਗੀ ਕਿ in future we see each other, and definitely after the grand success of this movie, we'll have another interview of the success story of this movie. Um, ਉਦੋਂ ਤੱਕ ਲਈ ਅਸੀਂ ਤੁਹਾਡੇ ਸਾਰਿਆਂ ਨਾਲ, thank you so much, sweetheart.
Absolutely.
ਉਦੋਂ ਤੱਕ ਅਸੀਂ ਸਾਰੇ ਤੁਹਾਡਿਆਂ ਤੋਂ ਇਹੀ ਇੱਕ ਆਖਰੀ ਵਾਰ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਜ਼ਰੂਰ ਜਾਓ, ਜ਼ਰੂਰ ਮੂਵੀ ਦੇਖੋ ਤੇ ਫਿਰ ਆਪਣੇ ਵਿਊ ਜਿਹੜਾ ਆ, ਆਪਣਾ ਜਿਹੜਾ ਇੱਕ ਪ੍ਰੋਸਪੈਕਟਿਵ ਆ ਉਹ ਬਣਾਓ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਨੈਕਸਟ ਟਾਈਮ।
ਸਤਿ ਸ਼੍ਰੀ ਅਕਾਲ।